ਤੇ। ਅੱਗੇ ਤਾਂ ਸ਼੍ਰੀ ਸ਼ਨੀ ਧਾਮ ਜਿੱਥੇ ਅਸੀਂ ਗਏ ਤੇ, ਤੇ ਇੱਕ ਜਗ੍ਹਾ ਹੋਰ ਗਏ ਤੇ, ਉਹ ਤੁਸੀਂ ਮੇਰੇ ਵਲੌਗ ਦੇ ਵਿੱਚ ਦੇਖਿਓ। ਅਗਲਾ ਵਲੌਗ ਹੈ ਨਾ ਮੇਰਾ, ਉਹਦੇ ਵਿੱਚ ਦੇਖਿਓ ਤੁਸੀਂ ਕਿੱਥੇ ਗਏ ਤੇ ਅਸੀਂ ਅਗਲੇ ਵਲੌਗ ਦੇ ਵਿੱਚ। ਔਰ ਪਲੀਜ਼ ਲਾਈਕ ਕਮੈਂਟ ਕਰੋ ਜੀ, ਕਿੱਥੇ ਆ ਤੁਸੀਂ ਸਾਰੇ ਜਣੇ? ਹਾਂ, ਮੈਂ ਦੇਖਿਆ, ਆਪਣਾ ਮਿੱਠੂ ਬੋਲਣ ਲੱਗ ਗਿਆ ਮੇਰੀ ਮੰਮੀ। ਹਾਂ, ਸਹੀ ਗੱਲ ਹੈ। ਮੈਂ ਅੱਜ ਨਾ ਪ੍ਰਭਜੋਤ ਕੇ ਪਾਪਾ ਨੇ ਦਿਖਾਇਆ ਮੈਨੂੰ, ਉਹਨਾਂ ਦੇ ਕੋਲ ਵੀਡੀਓ ਆਈ ਤੀ, ਮੈਨੂੰ ਲੱਗਦਾ ਤੁਸੀਂ ਉਹ ਭੇਜੀ ਤੀ। ਫਿਰ ਉਹਨਾਂ ਨੇ ਦਿਖਾਈ ਮੈਨੂੰ, ਕਹਿੰਦਾ ਮਿੱਠੂ ਬੋਲਣ ਲੱਗ ਗਿਆ। ਮੈਂ ਕਿਹਾ ਵਧਾਈਆਂ ਜੀ ਵਧਾਈਆਂ, ਮਿੱਠੂ ਬੋਲਣ ਲੱਗ ਗਿਆ, ਮਿੱਠੂ ਬੋਲਣ ਲੱਗ ਗਿਆ। ਇੱਕ ਨਾ ਸ਼ਾਰਟ ਵੀਡੀਓ ਬਣਾ ਕੇ ਭੇਜਿਓ ਮੇਰੇ ਕੋਲ, ਜਦੋਂ ਮਿੱਠੂ ਬੋਲਦਾ ਹੋਊਗਾ ਨਾ ਭਾਬੀ, ਮੇਰੇ ਕੋਲ ਵੀਡੀਓ ਬਣਾ ਕੇ ਭੇਜਿਓ। ਮੈਂ ਨਾ ਸ਼ਾਰਟ ਵੀਡੀਓ ਪਾਉਂਗੀ YouTube ਤੇ, ਜਦੋਂ ਮਿੱਠੂ ਬੋਲਦਾ ਹੋਊਗਾ, ਫਿਰ ਭੇਜਿਓ ਬਣਾ ਕੇ ਤੁਸੀਂ। ਬੂਆ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਦਵਾਂਸੀ ਹੈ ਕਿ ਨੂਰ ਹੈ? ਨੂਰ ਹੈ ਕਿ ਦਵਾਂਸੀ ਹੈ? ਪਲੀਜ਼ ਲਾਈਕ ਕਮੈਂਟ ਕਰੋ ਜੀ ਵਧੀਆ ਵਧੀਆ। ਬੂਆ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਜੁਗ ਜੁਗ ਜੀ। ਰੋਟੀ ਪਾਣੀ ਹੋ ਗਿਆ ਸਾਰਿਆਂ ਦਾ? ਕਿਆ ਖਾਇਆ ਅੱਜ ਤੁਸੀਂ? ਦੋ ਜਣੇ ਸ਼ੋ ਹੋ ਰਹੇ ਆ, ਪਲੀਜ਼ ਕਮੈਂਟ ਕਰੋ ਬਈ, ਫਟਾਫਟ ਕਮੈਂਟ ਕਰੋ, ਲਾਈਕ ਕਰੋ। ਰਜਨੀ ਰਾਣੀ ਕੌਣ ਹੈ? ਭੁੱਲਰ ਬੇਟਾ, ਰਜਨੀ ਰਾਣੀ ਮੇਰੀ ਭਾਬੀ ਹੈ, ਯਾਨੀ ਮੇਰੇ ਬੱਚਿਆਂ ਦੀ ਮਾਮੀ ਔਰ ਮੇਰੀ ਭਾਬੀ, ਮੇਰੀ ਰੀਅਲ ਭਾਬੀ ਹੈ ਇਹ, ਰਜਨੀ ਰਾਣੀ ਕੇ ਨਾਮ ਤੋਂ ਆ ਰਹੀ ਹੈ। ਤੇ ਇਹਨਾਂ ਦੇ ਬੱਚਿਆਂ ਨੇ ਆਈਡੀ ਖੋਲੀ ਹੋਈ ਹੈ, ਮੇਰੇ ਭਤੀਜੇ ਭਤੀਜੀਆਂ ਨੇ। ਇਹ ਦਵਾਂਸੀ ਹੈ ਜੋ ਕਹਿੰਦੀ ਹੈ ਮੈਂ ਦਿਵਾਂਸ਼ੀ ਹੈ, ਇਹ ਮੇਰੀ ਭਤੀਜੀ ਆ। ਨਸ਼ੇ ਤਿਆਗੋ, ਹੁਣ ਤੇ ਜਾਗੋ। ਯੈਸ ਯੈਸ, ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ ਵੀਰੇ। ਬਹੁਤ ਵਧੀਆ ਤੁਸੀਂ ਆਈਡੀ ਬਣਾਈ ਹੋਈ ਹੈ, ਨਸ਼ੇ ਤਿਆਗੋ ਹੁਣ ਤੇ ਜਾਗੋ। ਫਿਰ ਜੇ ਹੁਣ ਨਾ ਜਾਗੇ, ਫਿਰ ਕਦ ਜਾਗੇ, ਹਨਾ? ਫਿਰ ਤਾਂ ਬਹੁਤ ਦੇਰ ਹੋ ਜਾਣੀ ਹੈ ਬਈ। ਸਹੀ ਗੱਲ ਹੈ। ਭੁੱਲਰ ਬੇਟਾ ਕਹਿੰਦਾ ਓਕੇ ਆਂਟੀ ਜੀ। ਹਾਂ, ਇਹ ਨਾ ਮੇਰੀ ਭਾਬੀ ਹੈ ਤੇ ਆਪਣੇ ਜੋ ਮੇਰੇ ਨਾਲ ਬੇਟੇ ਲਾਈਵ ਆ ਰਹੇ ਆ ਬੱਚੇ, ਇਹ ਮੇਰੇ ਭਤੀਜੇ ਭਤੀਜੀਆਂ ਆ ਜੋ ਲਾਈਵ ਆਉਂਦੇ ਆ। ਇਹ ਗੁੜੀਆ ਰਾਣੀ ਆ ਰਹੀ ਹੈ ਲਾਈਵ ਤੇ ਭੁੱਲਰ ਬੇਟਾ ਸਾਡੇ ਨਾਲ ਹੈ। Thank you Bhullar ਪੁੱਤ, ਕਿਵੇਂ ਆ? ਨਸ਼ੇ ਤਿਆਗੋ, ਹੁਣ ਤੇ ਜਾਗੋ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਾਈਕ ਕਰਤਾ ਜੀ। ਵੀਰੇ, ਤੁਸੀਂ ਜਸਵਿੰਦਰ ਵੀਰੇ ਹੋ? ਤੁਸੀਂ ਜਸਵਿੰਦਰ ਵੀਰਾ ਤਾਂ ਨਹੀਂ ਹੈਗੇ? ਮੈਨੂੰ ਤਾਂ ਐਂ ਲੱਗਦਾ ਵੀ ਸਾਈਡ 'ਚ ਫੋਟੋ ਪਾਈ ਵੀ ਹੈ ਜਿਵੇਂ ਜਸਵਿੰਦਰ ਵੀਰਾ ਹੋਵੇ, ਹਨਾ? ਤੁਸੀਂ ਜਸਵਿੰਦਰ ਵੀਰ ਹੋ ਜਾਂ ਕੋਈ ਹੋਰ ਹੋ? ਪਲੀਜ਼ ਦੱਸਿਓ। ਭੁੱਲਰ ਜੀ ਨਾਲ ਹੈ। ਮੈਂ ਕੌਣ ਆ? ਮੈਨੂੰ ਤਾਂ ਜਸਵਿੰਦਰ ਵੀਰਾ ਲੱਗਦਾ, ਧੂਰਕੋਟ ਵਾਲਾ। ਧੂਰਕੋਟ ਵਾਲਾ ਮੈਨੂੰ ਜਸਵਿੰਦਰ ਵੀਰਾ ਲੱਗਦਾ ਆ। ਰਜਨੀ ਭਾਬੀ ਜੀ ਕਹਿੰਦੇ ਕਿਵੇਂ ਹੋ? ਮੈਂ ਠੀਕ ਆ। ਸੌਰੀ, ਦਵਾਂਸੀ। ਅੱਛਾ, ਦਵਾਂਸੀ ਹੈ। ਸਹੀ ਉੱਤਰ ਜੀ, ਮੈਂ ਸਮਝ ਲੈਂਦੀ ਆ। ਮੈਂ ਨਾ ਪਿੱਛੇ ਆਈਡੀ ਦੇਖ ਲਈ ਵੀਰੇ, ਇਹ ਕਬੱਡੀ ਦੀ ਤੁਸੀਂ ਫੋਟੋ ਪਾਈ ਹੋਈ ਹੈ ਨਾ ਸਾਈਡ 'ਚ, ਲੱਗ ਰਿਹਾ ਵੀ ਜਿਵੇਂ ਕੋਈ ਕਬੱਡੀ ਵਾਲੇ ਖਿਡਾਰੀ ਹੁੰਦੇ ਆ, ਇਸ ਕਰਕੇ ਮੈਂ ਪਛਾਣ ਲਿਆ ਵੀ ਇਹ ਸਾਡਾ ਜਸਵਿੰਦਰ ਵੀਰਾ ਲੱਗਦਾ ਮੈਨੂੰ।
ਬੈਸਟ ਆਫ ਲੱਕ ਵੀਰੇ, ਵਧੀਆ ਵਧੀਆ ਆਪਣਾ ਐਦਾਂ ਦੇ ਹੀ ਆਈਡੀ ਬਣਾਇਆ ਕਰੋ ਜਿਵੇਂ ਤੁਸੀਂ ਹੁਣ ਬਣਾਈ ਹੈ, ਹਨਾ। ਲੋਕ ਆਈਡੀ ਪੜ੍ਹ ਕੇ ਹੀ ਸਮਝ ਜਾਂਦੇ ਆ ਅੱਧੇ। ਨਸ਼ੇ ਤਿਆਗੋ, ਹੁਣ ਤੇ ਜਾਗੋ, ਸਹੀ ਗੱਲ ਹੈ। ਫਿਰ ਕਦ ਜਾਗੋਗੇ ਤੁਸੀਂ? ਨਸ਼ੇ ਤਾਂ ਵੀਰੇ ਪੰਜਾਬ ਕੇ ਵਿੱਚ ਹੈ ਬਹੁਤ ਜ਼ਿਆਦਾ। ਭੁੱਲਰ ਬੇਟਾ ਕਹਿੰਦਾ, ਆਂਟੀ ਸਾਡਾ ਵੀ YouTube ਤੇ ਚੈਨਲ ਆ। ਅੱਛਾ ਬਈ, ਸਾਡੇ ਭੁੱਲਰ ਬੇਟੇ ਕਾ ਵੀ YouTube ਤੇ ਚੈਨਲ ਹੈ, ਸਾਰੇ ਜਣੇ ਫੋਲੋ ਕਰਿਓ। ਬੂਆ ਜੀ ਰੋਟੀ ਖਾ ਲਈ? ਨਹੀਂ, ਮੈਂ ਨਹੀਂ ਖਾਈ ਹਲੇ ਪੁੱਤ, ਲੇਟ ਹੋ ਗਈ ਥੀ ਅੱਜ ਮੈਂ, ਫਿਰ ਅਸੀਂ ਥੱਕ ਗਏ। ਔਰ ਅੰਨਾ ਸ਼ੁਕਰ ਕੱਲ੍ਹ ਨੂੰ ਸੰਡੇ ਕੀ ਛੁੱਟੀ ਹੈ, ਕੱਲ੍ਹ ਨੂੰ ਰੈਸਟ करेंगे। और फिलहाल मैं रोटी खाऊंगी। ਫਰਿੱਜ ਕੇ ਵਿੱਚ ਤੇ ਸਬਜ਼ੀ ਸੁਬਜੀ ਕੱਢ ਕੇ ਆਈ ਹਾਂ ਬਾਹਰ, ਕਿਉਂਕਿ ਮੈਂ ਬਣਾ ਕੇ ਰੱਖ ਗਈ ਥੀ। ਫਿਰ ਥੱਕ ਕੇ ਆ ਕੇ ਨਾ ਕੁਛ ਨਹੀਂ ਬਣਦਾ। ਜੇ ਥੱਕ ਕੇ ਆ ਕੇ ਬਣਾਓ ਬਈ, ਕੁਛ ਨਹੀਂ ਬਣਦਾ ਮੇਰੇ ਤੋਂ। ਆਪਾਂ ਤਾਂ ਆਪਣੀ ਬਣਾ ਕੇ ਰੱਖ ਗਏ ਤੇ ਦਹੀਂ ਪਈ ਹੈ, ਸਬਜ਼ੀ ਪਈ ਹੈ, ਸਲਾਦ ਹੈ, ਰੋਟੀ ਹੈ, ਹੁਣ ਖਾਊਂਗੀ ਥੋੜ੍ਹੀ ਦੇਰ ਤੱਕ। ਤੁਸੀਂ ਵੀ ਸਬਸਕ੍ਰਾਈਬ ਕਰ ਲਓ। ਓਕੇ ਭੁੱਲਰ ਬੇਟਾ, ਤੁਸੀਂ ਐਂ ਕਰੋ, ਮੇਰੀ ਸ਼ੋਰਟ ਵੀਡੀਓ ਤੇ ਨਾ ਕਮੈਂਟ ਕਰ ਦਿਓ, ਮੈਂ ਤੁਹਾਨੂੰ ਫੋਲੋ ਕਰ ਲਾਂਗੀ। ਪਹਿਲੀ ਵਾਰ ਕਿਸੇ ਨੇ ਸਿਫਤ ਕੀਤੀ ਆ ਭੈਣ ਜੀ। ਵੀਰੇ ਮੈਂ ਸਿਫਤ ਦੇਖੋ ਦੇਖ ਕੇ ਕਰੀਦੀ ਹੁੰਦੀ ਆ ਚੰਗੇ ਕੰਮ ਦੀ, ਹਨਾ। ਤੁਸੀਂ ਇੰਨਾ ਵਧੀਆ ਆਈਡੀ ਬਣਾਈ ਹੋਈ ਹੈ, ਨਸ਼ੇ ਤਿਆਗੋ ਹੁਣ ਤੇ ਜਾਗੋ, ਤੇ ਤੁਹਾਡੀ ਆਈਡੀ ਦਾ ਟਾਈਟਲ ਹੀ ਪੜ੍ਹ ਕੇ ਹੀ ਅੱਧੇ ਲੋਕਾਂ ਨੇ ਸੁਧਰ ਜਾਣਾ ਹੈ, ਹਨਾ। ਤੁਸੀਂ ਬਹੁਤ ਵਧੀਆ ਨਾਮ ਰੱਖਿਆ ਹੋਇਆ ਆਈਡੀ the. Thank you Rupanjal, princess Rupanjal, thank you, thank you, thank you, thank you. Support ਦੇ ਲਈ ਬਹੁਤ ਜ਼ਿਆਦਾ thank you, ਧੰਨਵਾਦ। ਔਰ ਅੰਦਰ ਬੈਠਣ ਲੱਗੀ ਥੀ ਪਹਿਲਾਂ, ਮੈਂ ਕਿਹਾ ਚਲ ਮੈਂ ਏਸੀ 'ਚ ਬੈਠਾਂ, ਪਰ ਏਸੀ ਕੇ ਵਿੱਚ ਬੈਠਣਾ ਨਸੀਬ ਨਹੀਂ, ਕਿਉਂਕਿ ਬੱਚਿਆਂ ਨੇ ਗਾਣੇ ਸਾਣੇ ਸੁਣਨੇ ਆ, ਟੀਵੀ ਲਾਣਾ ਬੱਚਿਆਂ ਨੇ, ਉਹ ਵੀ ਬੋਰ ਹੋ ਰਹੇ ਆ ਬੈਠੇ। ਇਸ ਕਰਕੇ ਮੈਂ ਬਾਹਰ ਆ ਗਈ ਇਸ ਕਮਰੇ ਦੇ ਵਿੱਚ। ਭੁੱਲਰ ਬੇਟਾ ਸਾਡੇ ਨਾਲ ਹੈ, thank you Bhullar ਬੇਟਾ। ਹੋਰ ਸੁਣਾ, ਪੜ੍ਹਾਈ ਕਿਵੇਂ ਚੱਲਦੀ ਆ? ਧੰਨਵਾਦ ਭੈਣ ਜੀ।